ਸੌ ਰੁਪਏ, ਦੋ ਸੌ ਰੁਪਏ ਲੈ ਜਾਓ, ਦੋ ਸੌ ਰੁਪਏ, ਦੋ ਸੌ ਰੁਪਏ। ਉਹ ਦੁਪੱਟੇ ਨਾਲ ਕਾਟਨ ਦਾ ਸੂਟ ਬਾਜ਼ਾਰ 'ਚ ਮਿਲਦਾ ਸੱਤ ਅੱਠ ਸੌ ਦਾ ਇੱਕ, ਸਾਡੇ ਕੋਲੋਂ ਲੈ ਜਾਓ ਦੋ ਸੌ ਰੁਪਏ। ਚਾਰ ਦਿਨ, ਚਾਰ ਦਿਨ ਬਹੁਤ ਵੱਡੇ ਤੁਹਾਡੇ ਕੋਲ, ਨੌ ਜੂਨ ਤੱਕ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਆ ਜਾਓ।
ਜੀ ਡਿਜ਼ਾਈਨ ਬਹੁਤ ਆ, ਰੰਗ ਬਹੁਤ ਆ, ਪੰਜ ਮੀਟਰ ਦਾ ਸੂਟ ਕੈਮਰਿਕ ਦਾ, ਨਾਲ ਪਿਓਰ ਦੁਪੱਟਾ। ਹਾਂਜੀ, ਦੁਕਾਨਦਾਰ ਭੈਣਾ, ਜਿਹੜੇ ਵੀਰ ਨੇ ਨਵੀਂ ਦੁਕਾਨ ਕਰਨੀ, ਰੀਸੇਲਰ ਆ ਜਾਓ, ਦੋ ਸੌ ਰੁਪਏ, ਦੋ ਸੌ ਰੁਪਏ, ਜਿੰਨੇ ਮਰਜ਼ੀ ਸੂਟ ਲੈ ਜਾਓ, ਦੋ ਦੋ ਸੌ ਰੁਪਏ।
ਉਹ ਲਓ ਜੀ, ਆਹ ਵੀ ਦੇਖੋ ਬਈ, ਉਹ ਬਾਜ਼ਾਰ 'ਚ ਕੋਈ ਕਹਿੰਦਾ ਛੇ ਸੌ, ਕੋਈ ਕਹਿੰਦਾ ਸੱਤ ਸੌ, ਅਸੀਂ ਕਰਦੇ ਪੰਜ ਸੌ ਦੇ ਦੋ, ਢਾਈ ਸੌ ਰੁਪਏ ਦਾ ਸੂਟ। ਰੀਸੇਲਰੋਂ, ਦੁਕਾਨਦਾਰੋਂ, ਛੇਤੀ ਆ ਜਾਓ, ਲੈ ਜਾਓ ਪੰਜ ਸੌ ਦੇ ਦੋ, ਪੰਜ ਸੌ ਦੇ ਦੋ। ਇੱਕ ਪਟਾਕਾ ਹੋਰ ਪਾਉਣਾ, ਇੱਕ ਪਟਾਕਾ ਹੋਰ ਪਾਉਣਾ। ਬਾਜ਼ਾਰ 'ਚ ਕਹਿੰਦੇ ਅੱਠ ਸੌ ਦਾ ਸੂਟ, ਇਹ ਅੱਠ ਸੌ ਦਾ ਸੂਟ ਆ ਬਾਜ਼ਾਰ 'ਚ, ਅਸੀਂ ਕਰਤੇ ਆ ਸੱਤ ਸੌ ਦੇ ਦੋ, ਸਾਢੇ ਤਿੰਨ ਸੌ ਰੁਪਏ ਦਾ ਸੂਟ ਦੇਵਾਂਗੇ। ਬਾਈ ਜੀ, ਜੱਗੋ ਤੇਰਵੀਆਂ ਗੱਲਾਂ ਕਰੀ ਜਾਂਦੇ ਹੋ, ਟਰੱਕ ਲੁੱਟਿਆ ਕਿ ਰੇਲ ਗੱਡੀ ਲੁੱਟੀ ਆ, ਕੀ ਕਰੀ ਜਾਂਦੇ ਹੋ ਤੁਸੀਂ?
ਦੇਖੋ ਜੀ, ਲੁੱਟਿਆ ਕੁਛ ਨਹੀਂ ਆ, ਆ ਦੁਕਾਨਦਾਰਾਂ ਦੀ ਲੁੱਟ ਬੰਦ ਕਰਤੀ ਆ।
ਆਹ ਦੇਖੋ ਜੀ, ਬਾਜ਼ਾਰ ਦਾ ਰੇਟ ਪੰਦਰਾਂ ਸੌ, ਸਾਡੇ ਕੋਲੋਂ ਲੈ ਜਾਓ ਪੰਜ ਸੌ ਚ। ਜਿਨ੍ਹਾਂ ਨੇ ਦੇਣ ਲੈਣ ਲਈ ਕੱਪੜਾ ਲੈਣਾ, ਦਾਜ ਬਰੀ ਦਾ ਕੱਪੜਾ ਲੈਣਾ, ਛੇਤੀ ਛੇਤੀ ਭੱਜ ਭੱਜ ਕੇ ਆ ਜਾਓ। ਪੰਜਾਹ ਹਜ਼ਾਰ ਦਾ ਕੱਪੜਾ ਸਿਰਫ ਤੁਹਾਨੂੰ ਅਸੀਂ ਦੇਣਾ ਪੰਦਰਾਂ ਹਜ਼ਾਰ ਰੁਪਏ ਦੇ ਵਿੱਚ। ਦੇਖੋ ਜੀ, ਨਾ ਸੋਲਾਂ ਸੌ, ਨਾ ਸਤਾਰਾਂ ਸੌ, ਨਾ ਅਠਾਰਾਂ ਸੌ, ਸਾਢੇ ਅੱਠ ਸੌ ਰੁਪਏ ਦੇ ਵਿੱਚ ਸੂਟ ਦੇ ਦਾਂਗੇ, ਕੱਢੇ ਕਢਾਏ ਕਢਾਈਆਂ ਦੇ ਨਾਲ।
ਓਏ ਆ ਗਿਆ ਹਿੰਦੀ ਵਾਲੀ ਭੈਣ ਜੀ ਵਾਲਾ ਸੂਟ, ਗੀਜ਼ਾ ਕਾਟਨ ਦਾ। ਓਏ ਹੋਏ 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 ਹੋਏ, ਮੈਂ ਕਹਿੰਦਾ ਸੂਟ ਦੇਖ ਕੇ ਭੁੱਖ ਲਹਿੰਦੀ ਆ ਤੇ ਰੇਟ ਦੇਖ ਕੇ ਜੇਬ ਸੌਖਾ ਹੋ ਜਾਂਦੀ ਜਦੋਂ ਕਹਿੰਦੇ ਬਾਰਾਂ ਪਝੱਤਰ, ਬਾਰਾਂ ਪਝੱਤਰ।
ਆਹ ਦੇਖੋ ਜੀ, ਬਾਜ਼ਾਰ 'ਚ ਪੈਂਤੀ ਸੌ ਦਾ ਸੂਟ ਸਾਡੇ ਕੋਲੋਂ ਬਾਈ ਸੌ ਪੰਜਾਹ 'ਚ ਦੇ ਦਿਆਂਗੇ। ਦੁਪੱਟੇ ਵੀ ਖੁੱਲੇ ਡੁੱਲੇ ਲੱਦੇ ਪਏ ਆ ਕਢਾਈ ਦੇ ਨਾਲ। ਜੇ ਕੋਈ ਭੈਣ ਭਰਾ ਕਹਿ ਰਵੇ ਬਈ ਕਿਤੇ ਮਾਤੂ ਸ਼੍ਰੀ ਕੋਲ ਸੌ ਸੌ ਵਾਲੇ ਸੂਟ ਦੇ ਨਹੀਂ, ਸਾਡੇ ਕੋਲ ਸੌ ਰੁਪਏ, ਪੰਜ ਸੌ, ਪੰਜ ਹਜ਼ਾਰ, ਦਸ ਹਜ਼ਾਰ, ਵੀਹ ਹਜ਼ਾਰ, ਪੱਚੀ ਪੱਚੀ ਹਜ਼ਾਰ ਤੱਕ ਦੇ ਸੂਟ ਵੀ ਹੈਗੇ ਆ। ਆਹ ਚੈੱਕ ਕਰ ਲਓ ਜੀ। ਮੈਂ ਕਹਿੰਦਾ ਜਿੱਦਾਂ ਦੀ ਚੁਆਇਸ ਤੁਸੀਂ ਕਹਿੰਦੇ ਇੰਸਟਾਗ੍ਰਾਮ ਵਾਲਾ ਚਾਹੀਦਾ ਜੀ ਸਾਨੂੰ, ਆਹ ਮਾਡਲ ਨੇ ਪਾਇਆ ਸੀ, ਐਕਟਰ ਨੇ ਪਾਇਆ ਸੀ, ਉਹ ਚਾਹੀਦੇ ਸੂਟ, ਸਾਰੇ ਹੀ ਤਰ੍ਹਾਂ ਦੀਆਂ ਚੀਜ਼ਾਂ ਮਿਲ ਜਾਣੀਆਂ। ਦੋ ਸੌ ਰੁਪਏ, ਦੋ ਸੌ ਰੁਪਏ, ਦੋ ਸੌ ਰੁਪਏ, ਦੋ ਸੌ ਰੁਪਏ ਲੈ ਜਾਓ, ਦੋ ਸੌ ਰੁਪਏ, ਦੋ ਸੌ ਰੁਪਏ। ਉਹ ਦੁਪੱਟੇ ਨਾਲ ਕਾਟਨ ਦਾ ਸੂਟ ਬਾਜ਼ਾਰ 'ਚ ਮਿਲਦਾ ਸੱਤ ਅੱਠ ਸੌ ਦਾ ਇੱਕ, ਸਾਡੇ ਕੋਲੋਂ ਲੈ ਜਾਓ ਦੋ ਸੌ ਰੁਪਏ, ਦੋ ਸੌ ਰੁਪਏ, ਦੋ ਸੌ ਰੁਪਏ। ਚਾਰ ਦਿਨ, ਚਾਰ ਦਿਨ ਬਹੁਤ ਵੱਡੇ ਤੁਹਾਡੇ ਕੋਲ, ਨੌ ਜੂਨ ਤੱਕ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਆ ਜਾਓ। ਅੱਠ ਅੱਠ ਸੌ ਵਾਲੇ ਸੂਟ ਲੈ ਜਾਓ ਦੋ ਸੌ ਰੁਪਏ 'ਚ, ਦੋ ਸੌ ਰੁਪਏ 'ਚ। ਉਹ ਰੰਗ ਬਹੁਤ ਆ ਕਹਿੰਦੇ ਰੰਗ।
ਬਿਲਕੁਲ ਭਾਜੀ, ਡਿਜ਼ਾਈਨ ਬਹੁਤ ਆ, ਰੰਗ ਬਹੁਤ ਆ, ਪੰਜ ਮੀਟਰ ਦਾ ਸੂਟ ਕੈਮਰਿਕ ਦਾ, ਨਾਲ ਪਿਓਰ ਦੁਪੱਟਾ। ਹਾਂਜੀ, ਦੁਕਾਨਦਾਰ ਭੈਣਾ, ਜਿਹੜੇ ਵੀਰ ਨੇ ਨਵੀਂ ਦੁਕਾਨ ਕਰਨੀ, ਰੀਸੇਲਰ ਆ ਜਾਓ, ਦੋ ਸੌ ਰੁਪਏ, ਦੋ ਸੌ ਰੁਪਏ, ਜਿੰਨੇ ਮਰਜ਼ੀ ਸੂਟ ਲੈ ਜਾਓ, ਦੋ ਦੋ ਸੌ ਰੁਪਏ।
ਉਹ ਲਓ ਜੀ, ਆਹ ਵੀ ਦੇਖੋ ਬਈ, ਉਹ ਬਾਜ਼ਾਰ 'ਚ ਕੋਈ ਕਹਿੰਦਾ ਛੇ ਸੌ, ਕੋਈ ਕਹਿੰਦਾ ਸੱਤ ਸੌ, ਅਸੀਂ ਕਰਦੇ ਪੰਜ ਸੌ ਦੇ ਦੋ, ਢਾਈ ਸੌ ਰੁਪਏ ਦਾ ਸੂਟ, ਢਾਈ ਸੌ ਰੁਪਏ ਦਾ ਸੂਟ ਕਰਤਾ। ਦੁਪੱਟੇ ਖੁੱਲੇ ਡੁੱਲੇ ਦੇ ਰਹੇ ਆ, ਰੰਗ ਚੈੱਕ ਕਰ ਲਓ। ਉਹ ਗਰਮੀਆਂ ਵਾਲੇ ਸੋਹਣੇ ਸੋਹਣੇ ਬੁਲਬੁਲ ਦੇ ਬੱਚਿਆਂ ਵਰਗੇ ਰੰਗ, ਢਾਈ ਸੌ ਰੁਪਈਆ। ਉਹ ਝੂਠ ਨਹੀਂ ਬੋਲਦੇ ਬਾਕੀ ਦੁਕਾਨਦਾਰਾਂ ਵਾਂਗੂ, ਰੇਟ ਲਿਖ ਲਿਖ ਕੇ ਲਾਤੇ ਆ। ਢਾਈ ਢਾਈ ਸੌ ਚ ਲੈ ਜਾਓ। ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰੋਂ, ਦੁਕਾਨਦਾਰੋਂ, ਛੇਤੀ ਆ ਜਾਓ, ਲੈ ਜਾਓ ਪੰਜ ਸੌ ਦੇ ਦੋ, ਪੰਜ ਸੌ ਦੇ ਦੋ, ਪੰਜ ਸੌ ਦੇ ਦੋ। ਇੱਕ ਪਟਾਕਾ ਹੋਰ ਪਾਉਣਾ, ਇੱਕ ਪਟਾਕਾ ਹੋਰ ਪਾਉਣਾ, ਇੱਕ ਪਟਾਕਾ ਹੋਰ ਪਾਉਣਾ। ਬਾਜ਼ਾਰ 'ਚ ਕਹਿੰਦੇ ਅੱਠ ਸੌ ਦਾ ਸੂਟ, ਇਹ ਅੱਠ ਸੌ ਦਾ ਸੂਟ ਆ ਬਾਜ਼ਾਰ 'ਚ, ਅਸੀਂ ਕਰਤੇ ਆ ਸੱਤ ਸੌ ਦੇ ਦੋ, ਸਾਢੇ ਤਿੰਨ ਸੌ ਰੁਪਏ ਦਾ ਸੂਟ ਦੇਵਾਂਗੇ, ਦੁਪੱਟਾ ਖੁੱਲਾ ਡੁੱਲਾ ਦੇਵਾਂਗੇ। ਔਰ ਰੇਟ ਇਹ ਤੇ ਵੀ ਲਿਖਤਾ। ਬਾਈ ਜੀ, ਜੱਗੋ ਤੇਰਵੀਆਂ ਗੱਲਾਂ ਕਰੀ ਜਾਂਦੇ ਹੋ, ਟਰੱਕ ਲੁੱਟਿਆ ਕਿ ਰੇਲ ਗੱਡੀ ਲੁੱਟੀ ਆ, ਕੀ ਕਰੀ ਜਾਂਦੇ ਹੋ ਤੁਸੀਂ?
ਦੇਖੋ ਜੀ, ਲੁੱਟਿਆ ਕੁਛ ਨਹੀਂ ਆ, ਆ ਦੁਕਾਨਦਾਰਾਂ ਦੀ ਲੁੱਟ ਬੰਦ ਕਰਤੀ ਆ। ਆ ਜਿਹੜੇ ਵੀਡੀਓ ਪਾ ਪਾ ਕੇ ਆ ਤੁਹਾਨੂੰ ਹੈਵੀ ਹੈਵੀ ਸੂਟ ਦਿਖਾ ਦਿੰਦੇ ਆ, ਪਰ ਦਿੰਦੇ ਕੁਛ ਨਹੀਂ। ਆ ਚੱਕੋ, ਆ Matu Shree Dastar ਹੈ, ਆ ਬਾਘਾ ਪੁਰਾਣਾ ਹੈ, ਇਹ ਖੁੰਡ ਬਣ ਗਿਆ ਖੁੰਡ, ਰੇਟ ਉੱਤੇ ਲੈ ਕੇ ਲਾਤੇ ਆ। ਆ ਵੀ ਚੱਕੋ,
ਆਹ ਦੇਖੋ ਜੀ, ਬਾਜ਼ਾਰ ਦਾ ਰੇਟ ਪੰਦਰਾਂ ਸੌ, ਸਾਡੇ ਕੋਲੋਂ ਲੈ ਜਾਓ ਪੰਜ ਸੌ ਚ। ਪੰਦਰਾਂ ਸੌ ਵਾਲਾ ਸੂਟ ਪੰਜ ਸੌ ਚ ਲੈ ਜਾਓ, ਜਿੰਨੇ ਦਾ ਇੱਕ ਉਨੇ ਦੇ ਤਿੰਨ। ਰੰਗ ਚੈੱਕ ਕਰ ਲਓ, ਸੋਹਣੇ ਸੋਹਣੇ ਰੰਗ ਦੇ ਰਹੇ ਆ। ਬਜ਼ੁਰਗਾਂ ਵਾਲੇ, ਮਿਡਲ ਏਜ ਦੇ, ਕੁੜੀਆਂ ਚਿੜੀਆਂ ਲਈ ਬਹੁਤ ਵੱਡੇ ਫਾਇਦੇ ਕਰ ਰਹੇ ਆ। ਜਿਨ੍ਹਾਂ ਨੇ ਦੇਣ ਲੈਣ ਲਈ ਕੱਪੜਾ ਲੈਣਾ, ਦਾਜ ਬਰੀ ਦਾ ਕੱਪੜਾ ਲੈਣਾ, ਛੇਤੀ ਛੇਤੀ ਭੱਜ ਭੱਜ ਕੇ ਆ ਜਾਓ। ਪੰਜਾਹ ਹਜ਼ਾਰ ਦਾ ਕੱਪੜਾ ਸਿਰਫ ਤੁਹਾਨੂੰ ਅਸੀਂ ਦੇਣਾ ਪੰਦਰਾਂ ਹਜ਼ਾਰ ਰੁਪਏ ਦੇ ਵਿੱਚ। ਚਾਰ ਦਿਨ ਤੁਹਾਡੇ ਫਾਇਦੇ ਹੋਣੇ ਆ ਨੌ ਜੂਨ ਤੱਕ। ਚਲੋ ਜੀ, ਚਾਰ ਦਿਨ ਬਹੁਤ ਵੱਡੇ ਫਾਇਦੇ ਹੋਣੇ ਤੁਹਾਡੇ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਨੌ ਜੂਨ ਤੱਕ ਆ ਜਾਓ, ਵੱਡੇ ਫਾਇਦੇ।
ਉਹ ਚੱਕੋ ਜੀ, ਕਢਾਈ ਵਾਲਾ ਸੂਟ ਆ ਗਿਆ, ਸੋਲੋ ਪੀਸ ਆ ਗਿਆ। ਉਹ ਚੱਕੋ, ਬਾਟਮ ਤੇ ਵੀ ਵਰਕ ਆ ਗਿਆ, ਡਿਜ਼ਾਈਨਰ ਪੀਸ ਆ ਗਿਆ, ਪਿਓਰ ਮਸਲੀਨ ਦਾ ਕੰਮ, ਦੁਪੱਟਾ ਨਾਲ ਡਿਜੀਟਲ, ਰੇਟ ਸੋਲਾਂ ਸੌ ਹਜ਼ਾਰ ਦਾ, ਸਾਡਾ ਸਾਢੇ ਅੱਠ ਸੌ ਦਾ, ਸਾਢੇ ਅੱਠ ਸੌ ਦਾ।
ਦੇਖ ਦੇਖੋ ਜੀ, ਨਾ ਸੋਲਾਂ ਸੌ, ਨਾ ਸਤਾਰਾਂ ਸੌ, ਨਾ ਅਠਾਰਾਂ ਸੌ, ਸਾਢੇ ਅੱਠ ਸੌ ਰੁਪਏ ਦੇ ਵਿੱਚ ਸੂਟ ਦੇ ਦਿਆਂਗੇ, ਕੱਢੇ ਕਢਾਏ ਕਢਾਈਆਂ ਦੇ ਨਾਲ। ਆਹ ਦੇਖੋ ਬਈ, ਉਹ ਕੁੜੀਆਂ ਦੀ ਜਾਨ ਹਾਏ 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 ਹੁੰਦੀ ਹੋਣੀ ਆ, ਕਹਿਣਾ ਬਈ ਸੂਟ ਕਿੰਨਾ ਸੋਹਣਾ, ਉਹ ਸੂਟ ਦੇ ਕੇ ਖੁਸ਼ ਹੋ ਗਏ ਤੁਸੀਂ। ਇਹਦਾ ਰੇਟ ਕੋਈ ਪੈਂਤੀ ਸੌ ਨਹੀਂ, ਕੋਈ ਤਿੰਨ ਹਜ਼ਾਰ ਨਹੀਂ, ਕੋਈ ਅਠਾਈ ਸੌ ਨਹੀਂ, ਦੁਪੱਟਾ ਵੀ ਸੋਹਣਾ ਦੇਤਾ ਨਾਲ, ਰੇਟ ਕਰਤਾ ਸਿਰਫ ਇੱਕ ਹਜ਼ਾਰ ਰੁਪਈਆ, ਇੱਕ ਹਜ਼ਾਰ ਰੁਪਈਆ, ਓਨਲੀ ਇੱਕ ਹਜ਼ਾਰ। ਲੱਦਿਆ ਪਿਆ, ਲੱਦਿਆ ਸੂਟ।
ਉਹ ਚੱਕੋ ਜੀ, ਓਏ ਆ ਗਿਆ ਹਿੰਦੀ ਵਾਲੀ ਭੈਣ ਜੀ ਵਾਲਾ ਸੂਟ, ਗੀਜ਼ਾ ਕਾਟਨ ਦਾ। ਓਏ ਹੋਏ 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 ਹੋਏ, ਮੈਂ ਕਹਿੰਦਾ ਸੂਟ ਦੇਖ ਕੇ ਭੁੱਖ ਲਹਿੰਦੀ ਐ ਤੇ ਰੇਟ ਦੇਖ ਕੇ ਜੇਬ ਸੌਖਾ ਹੋ ਜਾਂਦੀ ਜਦੋਂ ਕਹਿੰਦੇ ਬਾਰਾਂ ਪਝੱਤਰ, ਬਾਰਾਂ ਪਝੱਤਰ।
ਆਹ ਦੇਖੋ, ਸਾਰਾ ਗਲੇ ਦੇ ਕੰਮ ਚੈੱਕ ਕਰੋ, ਸਾਰਾ ਫਰੰਟ ਚੈੱਕ ਕਰ ਲਓ, ਉਹ ਬਾਹਾਂ ਦੇ ਕੰਮ ਚੈੱਕ ਕਰ ਲਓ, ਉਹ ਦੁਪੱਟੇ ਵੀ ਚੈੱਕ ਕਰ ਲਓ। ਚੀਕਾਂ ਕਢਾ ਦਿਆਂਗੇ ਚੀਕਾਂ। ਰੇਟ ਕਿੰਨਾ? ਹਜ਼ਾਰ ਰੁਪਈਆ ਜੀ, ਹਜ਼ਾਰ ਰੁਪਈਆ, ਇੱਕ ਹਜ਼ਾਰ ਰੁਪਏ ਦਾ ਸੂਟ ਕਰਤਾ, ਲੈ ਜਾਓ।
ਉਹ ਚੱਕੋ ਜੀ, ਉਹ ਦਾਜਵਰੀ ਵਾਲਾ ਸੂਟ, ਉਹ ਵਿਆਹਾਂ ਸ਼ਾਦੀ ਵਾਲੇ ਸੂਟ, ਹੈਵੀ ਹੈਵੀ ਸੂਟ, ਚੱਕੋ ਜੀ, ਸੂਟ ਲੈ ਜਾਓ, ਗਵਾਂਢੀ ਨਾ ਮੱਚੇ ਤਾਂ ਨਾ ਬਦਲ ਦਿਓ। ਰੇਟ ਕੀ ਹੈ? ਸੂਟ ਪਾ ਕੇ ਨਿਕਲਣਾ ਤੁਸੀਂ, ਉਹਨਾਂ ਨੇ ਕਿਹੜਾ ਤਿੰਨ ਹਜ਼ਾਰ ਪੈਂਤੀ ਸੌ ਵਾਲਾ ਸੂਟ ਪਾਇਆ ਦੀਦੀ ਨੇ, ਪਰ ਪੰਦਰਾਂ ਸੌ ਦਾ, ਪੰਦਰਾਂ ਸੌ ਦਾ, ਪੰਦਰਾਂ ਸੌ ਦਾ।
ਦੇਖੋ ਜੀ, ਸੂਟਾਂ ਪਿੱਛੇ ਲੜਾਈਆਂ ਹੋਣਗੀਆਂ, ਸੂਟਾਂ ਪਿੱਛੇ ਲੜਾਈਆਂ। ਪੈਂਤੀ ਪੈਂਤੀ ਸੌ ਵਾਲੇ ਭਾਰੇ ਭਾਰੇ ਦੁਪੱਟਿਆਂ ਦੇ ਨਾਲ ਕਰਤੇ ਆ ਪੰਦਰਾਂ ਪੰਦਰਾਂ ਸੌ ਚ। ਉਹ ਜਿਨ੍ਹਾਂ ਨੇ ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਦਾਜ ਵੀਰ ਦਾ ਕੱਪੜਾ ਲੈਣਾ, ਗਰਮੀਆਂ ਦੇ ਵਿੱਚ ਹੀ ਲਗਜ਼ਰੀ ਸੂਟਾਂ ਦੇ ਲਾਤੀ ਸੇਲ। ਹੁਣੇ ਹੀ ਆ ਜਾਓ ਚਾਰ ਦਿਨ। ਜਿਨ੍ਹਾਂ ਨੇ ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਵੱਡੇ ਫਾਇਦੇ ਕਰ ਦੇਣੇ ਆ। ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਆ ਜਾਓ, ਲੱਖਾਂ ਰੁਪਈਆਂ ਦਾ ਕੱਪੜਾ।
ਓਹੋ
ਓਏ ਪਿਆ ਦੇਖੋ, ਪ੍ਰੀਤੀ ਜੰਟਾ, ਪ੍ਰੀਤੀ ਜੰਟਾ ਆ ਗਈ ਆ। ਦੇਖੋ ਮਾਡਲ ਵਾਲਾ ਸੂਟ, ਦੁਪੱਟਾ ਚੈੱਕ ਕਰ ਲਓ ਪਹਿਲਾਂ, ਰੰਗ ਚੈੱਕ ਕਰ ਲਓ, ਉਹ ਘੇਰੇ ਤੇ ਕੀਤਾ ਕੰਮ ਚੈੱਕ ਕਰ ਲਓ। ਆਹ ਦੇਖੋ ਕਿੰਨਾ ਸੋਹਣਾ ਕੰਮ। ਉਹ ਕੱਪੜੇ ਨੂੰ ਹੱਥ ਲਾ ਕੇ ਦੇਖੋ, ਜਮਾ ਮਲਾਈ, ਜਮਾ ਮਲਾਈ, ਮਲਾਈ ਵਰਗਾ ਸੂਟ। ਕਿੰਨੇ ਦਾ? ਪੰਤਾਲੀ ਸੌ ਨਹੀਂ ਲੈਣਾ, ਚਾਰ ਹਜ਼ਾਰ ਨਹੀਂ ਲੈਣਾ, ਦੋ ਹਜ਼ਾਰ ਰੁਪਏ, ਦੋ ਹਜ਼ਾਰ ਰੁਪਏ ਚ ਸੂਟ ਦੇ ਦਾਂਗੇ ਇਦਾਂ ਦੇ।
ਬਿਲਕੁਲ ਭਾਜੀ, ਆਹ ਬੁਟੀਕ ਪੀਸ ਚੈੱਕ ਕਰ ਲਓ, ਸੋਲੋ ਪੀਸ ਹੈ ਇਹ। ਬਾਜ਼ਾਰਾਂ 'ਚ ਪੰਜ ਪੰਜ ਅੱਠ ਅੱਠ ਹਜ਼ਾਰ ਦੇ ਸੂਟ ਮਿਲਦੇ ਆ, ਆ ਬਾਈ ਸੌ ਰੁਪਏ ਦਾ ਸੂਟ ਦੇਦਾ, ਗਰੰਟੀ ਦੇਤੀ, ਲਿਖ ਕੇ ਦੇਤਾ ਜੀ।
ਆਹ ਦੇਖੋ ਜੀ, ਸਾਰਾ ਚੈੱਕ ਕਰੋ, ਘੇਰਾ ਚੈੱਕ ਕਰ ਲਓ। ਆਹ ਦੇਖੋ ਜੀ, ਬਾਜ਼ਾਰ 'ਚ ਪੈਂਤੀ ਸੌ ਦਾ ਸੂਟ ਸਾਡੇ ਕੋਲੋਂ ਬਾਈ ਸੌ ਪੰਜਾਹ 'ਚ ਦੇ ਦਿਆਂਗੇ। ਦੁਪੱਟੇ ਵੀ ਖੁੱਲੇ ਡੁੱਲੇ ਲੱਦੇ ਪਏ ਆ ਕਢਾਈ ਦੇ ਨਾਲ। ਆਹ ਦੇਖੋ ਪਹੁੰਚਿਆਂ ਦੇ ਕੰਮ, ਬਾਹਾਂ ਦੇ ਕੰਮ, ਘੇਰੇ ਦੇ ਕੰਮ। ਪੈਂਤੀ ਸੌ ਦਾ ਸੂਟ ਬਾਈ ਸੌ ਪੰਜਾਹ 'ਚ।
ਆਹ ਚੱਕੋ ਜੀ, ਵਿਆਹਾਂ ਸ਼ਾਦੀਆਂ ਵਾਲੇ ਸੂਟਾਂ ਦੀਆਂ ਤੇ ਬਹਾਰਾਂ ਲਾਤੀਆਂ। ਜਦੋਂ ਵਿਆਹ 'ਚ ਤੁਸੀਂ ਸੂਟ ਪਾ ਕੇ ਜਾਣਾ, ਹਲੇ ਕਾਰਡ ਨਹੀਂ ਆਏ, ਹਲੇ ਸਾਹੀ ਚਿੱਠੀ ਨਹੀਂ ਆਈ, ਹਲੇ ਕੋਈ ਸੱਦਾ ਨਹੀਂ ਆਇਆ, ਪਰ ਫਿਰ ਵੀ ਸੂਟ ਲੈ ਕੇ ਰੱਖ ਲਓ। ਜਿੱਦਣ ਕਾਰਡ ਆ ਗਿਆ ਨਾ ਘਰੇ, ਇਹੀ ਸੂਟ ਤਿੰਨ ਤਿੰਨ ਹਜ਼ਾਰ ਦੇ ਬਾਜ਼ਾਰਾਂ 'ਚੋਂ ਮਿਲਨੇ ਆ ਤੇ ਅਸੀਂ ਬਾਰਾਂ ਬਾਰਾਂ ਸੌ ਰੁਪਏ 'ਚ ਦੇ ਰਹੇ ਆ।
ਆਹ ਦੇਖੋ ਜੀ, ਸੋਲੋ ਪੀਸ ਆ ਗਏ, ਸੋਲੋ ਪੀਸ ਮਾਡਰਨ ਵਾਲੇ, ਬੁਟੀਕਾਂ ਵਾਲੇ। ਉਹ ਜਿੱਦਾਂ ਕਹਿੰਦੇ ਨਾ ਸੋਨੇ ਦਾ ਰੇਟ ਵੱਧ ਜਾਂਦਾ, Matu Shree Dastar ਦੇ ਸੂਟਾਂ ਦਾ ਰੇਟ ਵੀ ਇਦਾਂ ਹੀ ਵੱਧ ਜਾਂਦਾ, ਕਿਉਂਕਿ ਅਸੀਂ ਤੁਹਾਨੂੰ ਦੇ ਰਹੇ ਹਾਂ ਸੱਤਰ ਸੱਤਰ ਪਰਸੈਂਟ ਡਿਸਕਾਊਂਟ ਤੇ। ਜੋ ਬਾਜ਼ਾਰ ਤੁਸੀਂ ਪੰਜਾਹ ਹਜ਼ਾਰ ਦਾ ਕੱਪੜਾ ਲੈਣਾ, ਪੰਦਰਾਂ ਹਜ਼ਾਰ ਦਾ ਦੇਣਾ। ਦਮ ਰੱਖਦੇ ਆ ਦਮ। ਸਾਡੇ ਕੋਲ ਟਰੱਕਾਂ ਦੇ ਟਰੱਕ ਅਸੀਂ ਕੱਪੜਾ ਖਰੀਦ ਲਿਆ ਆ, ਸੇਲ ਲਾਤੀ ਆ।
ਉਹ ਦੇਖੋ ਭਾਜੀ, Matu Shree Dastar ਝੋਲਾ ਛਾਪ ਦੁਕਾਨ ਤਾਂ ਹੈ ਨਹੀਂ, ਉੱਨੀ ਸੌ ਸੱਤਰ ਦਾ ਬ੍ਰਾਂਡ ਅੰਕਲ ਓਮ ਆ ਸੂਟਾਂ ਤੇ ਧੱਕ ਪਾਈ ਤੁਰੀ ਆਉਂਦਾ।
ਘੇਰੇ ਦੇਖ ਲਓ, ਬਾਹਾਂ ਤੇ ਕੰਮ ਦੇਖ ਲਓ, ਗਲਾ ਦੇਖ ਲਓ, ਰੇਟ ਸਿਰਫ ਦੋ ਹਜ਼ਾਰ ਰੁਪਈਆ। ਆ ਵੀ ਤੁਸੀਂ ਚੈੱਕ ਕਰ ਲਓ। ਇਹ ਤਾਂ ਫਾਇਦੇ ਹੈਗੇ ਹੀ ਆ, ਬਸ ਹੁਣ ਝਲਕ ਤੁਹਾਡੀ ਮਰਾਉਣੀ ਆ। ਜੇ ਕੋਈ ਭੈਣ ਭਰਾ ਕਹਿ ਰਵੇ ਵੀ ਕਿਤੇ ਮਾਤੂ ਸ਼੍ਰੀ ਕੋ ਸੌ ਸੌ ਵਾਲੇ ਸੂਟ ਦੇ ਨਹੀਂ, ਸਾਡੇ ਕੋਲ ਸੌ ਰੁਪਏ, ਪੰਜ ਸੌ, ਪੰਜ ਹਜ਼ਾਰ, ਦਸ ਹਜ਼ਾਰ, ਵੀਹ ਹਜ਼ਾਰ, ਪੱਚੀ ਪੱਚੀ ਹਜ਼ਾਰ ਤੱਕ ਦੇ ਸੂਟ ਵੀ ਹੈਗੇ ਆ। ਆਹ ਦੇਖੋ, ਜਿਨ੍ਹਾਂ ਨੇ ਵਿਆਹਾਂ ਸ਼ਾਦੀਆਂ ਦੇ ਰਾਇਲ ਕੱਪੜਾ ਲੈਣਾ, ਹੈਵੀ ਚੀਜ਼ਾਂ ਲੈਣੀਆਂ, ਉਹਨਾਂ ਲਈ ਬਹੁਤ ਸੋਹਣੀਆਂ ਚੀਜ਼ਾਂ। ਜਿਹੜੇ ਕੈਨੇਡਾ, ਅਮਰੀਕਾ, ਇੰਗਲੈਂਡ ਤੋਂ ਐਨ ਆਰ ਆਈ ਕਹਿੰਦੇ ਵੀ ਸਾਨੂੰ ਤਾਂ ਚੀਜ਼ ਮਸਾਂ ਹੀ ਪਸੰਦ ਆਉਂਦੀ ਆ, ਆਹ ਦੇਖੋ ਉਹਨਾਂ ਲਈ ਚੀਜ਼ਾਂ। ਜਿਹੜੀਆਂ ਕੁੜੀਆਂ ਕਹਿੰਦੀਆਂ ਵੀ ਅਸੀਂ ਆਪਣੀ ਭੂਆ ਨੂੰ ਸੂਟ ਲੈ ਕੇ ਜਾਣਾ, ਮਾਸੀ ਨੂੰ ਸੂਟ ਲੈ ਕੇ ਜਾਣਾ, ਤੇ ਸੂਟ ਉਹਦੇ ਟੌਰ ਹੀ ਪਾਇਆ ਹੋਵੇ, ਜਦੋਂ ਸੂਟ ਪਾ ਕੇ ਜਾਏ ਪਤਾ ਲੱਗੇ ਵੀ ਹਾਂ ਵੀ ਟੌਰ ਕੱਢੀ ਆ। ਇਹ ਸੂਟ ਕਿੰਨੇ ਦਾ ਜੀ? ਇਹ ਇਹ ਪਚਾਸੀ ਸੌ ਦਾ ਨਹੀਂ ਲੈਣਾ, ਨਾ ਅੱਠ ਹਜ਼ਾਰ ਦਾ, ਪੱਚੀ ਸੌ, ਅਠਾਈ ਸੌ ਇੰਨੀ ਕੁ ਰੇਂਜ ਦੇ ਵਿੱਚ ਸੂਟ ਦੇਣਾ, ਪੱਚੀ ਪੱਚੀ ਸੌ, ਅਠਾਈ ਅਠਾਈ ਸੌ ਦੇ ਵਿੱਚ। ਆਹ ਦੇਖੋ, ਬੜੇ ਸੋਹਣੇ ਸੋਹਣੇ ਆ ਗਏ ਟ੍ਰੈਂਡਿੰਗ ਸੂਟ, ਆ ਗਏ ਟ੍ਰੈਂਡਿੰਗ ਸੂਟ ਜੋ ਆਮ ਕਿਸੇ ਨੇ ਦੇਣੇ ਨਹੀਂ ਹੈਗੇ।
ਦੇਖੋ ਜੀ, ਨੈਚੁਰਲ ਕਰੇਪ ਦਾ ਬੇਸ ਹੈ, ਡਿਜੀਟਲ ਕਢਾਈ ਆ, ਪਿਓਰ ਦੁਪੱਟੇ ਚਿਨੌਨ ਦੇ, ਨੈਚੁਰਲ ਕਰੇਵ ਕਰੇਵ ਦੇ ਸੂਟ ਹੈ, ਲਾਈਨਿੰਗ ਆ ਲੱਗਣ ਵਾਲੇ, ਪਰ ਰੇਟ ਕਰਤੇ ਸਰਦੀਆਂ ਵਾਲੇ ਸੂਟਾਂ ਦੇ ਅੱਧੇ, ਗਰਮੀਆਂ 'ਚ ਲੈ ਜਾਓ ਅੱਧ ਮੁੱਲ 'ਚ ਲੈ ਜਾਓ, ਅੱਧ ਮੁੱਲ 'ਚ।
ਦੇਖੋ, ਬਾਈ ਸੌ ਰੁਪਏ ਦਾ ਸੂਟ ਆ ਇਹ, ਬਾਈ ਸੌ ਰੁਪਏ ਦਾ ਸੂਟ ਚੈਲੰਜ ਵਾਲਾ ਰੇਟ ਦੇ ਰਹੇ ਆ, ਬਾਈ ਸੌ ਰੁਪਏ ਦਾ ਸੂਟ। ਬਾਜ਼ਾਰ ਦਾ ਰੇਟ ਪਚਵੰਜਾ ਸੌ, ਸਾਡਾ ਰੇਟ ਬਾਈ ਸੌ ਰੁਪਏ। ਆ ਵੀ ਦੇਖੋ, ਬਹੁਤ ਸੋਹਣੇ ਸੋਹਣੇ ਰੰਗ, ਬਹੁਤ ਸੋਹਣੇ ਸੋਹਣੇ ਸਾਡੇ ਕੋਲ ਡਿਜ਼ਾਈਨ, ਰੇਟ ਉਦੋਂ ਜ਼ਿਆਦਾ ਸੋਹਣੇ। ਆਹ ਚੈੱਕ ਕਰ ਲਓ ਜੀ। ਮੈਂ ਕਹਿੰਦਾ ਜਿੱਦਾਂ ਦੀ ਚੁਆਇਸ ਤੁਸੀਂ ਕਹਿੰਦੇ ਇੰਸਟਾਗ੍ਰਾਮ ਵਾਲਾ ਚਾਹੀਦਾ ਜੀ ਸਾਨੂੰ, ਆਹ ਮਾਡਲ ਨੇ ਪਾਇਆ ਸੀ, ਐਕਟਰ ਨੇ ਪਾਇਆ ਸੀ, ਉਹ ਚਾਹੀਦੇ ਸੂਟ, ਸਾਰੇ ਤਰ੍ਹਾਂ ਦੀਆਂ ਚੀਜ਼ਾਂ ਮਿਲ ਜਾਣੀਆਂ। ਆਹ ਹੁਣ ਦੇਖੋ ਤੁਸੀਂ ਬਾਈ ਜੀ, ਸੂਟ ਤਾਂ ਬੜਾ ਸੋਹਣਾ ਬਣਾਇਆ ਡਿਜ਼ਾਈਨ।
ਬਿਲਕੁਲ ਭਾਜੀ, ਦੇਖੋ ਸ਼ਿਮਰ ਦਾ ਕੱਪੜਾ ਜੀ, ਬਾਟਮ ਦੇ ਉੱਤੇ ਵਰਕ ਹੈ, ਦੁਪੱਟੇ ਦੇ ਉੱਤੇ ਵਰਕ ਹੈ। ਖਾਸੀਅਤ ਕੀ ਹੈ? ਮਾਤੂ ਸ਼੍ਰੀ ਦਸਤਾਰ ਅੰਕਲ ਨਵੀਆਂ ਚੀਜ਼ਾਂ ਲੈ ਕੇ ਆਉਂਦਾ। ਹਲੇ ਗਰਮੀਆਂ ਦੇ ਵਿੱਚ ਜੋ ਵੈਰਾਈਟੀ ਅਸੀਂ ਦਿਖਾ ਰਹੇ ਨਾ, ਸਰਦੀਆਂ 'ਚ ਆਉਣੀ ਹੈ।
ਬਾਜ਼ਾਰ ਦਾ ਰੇਟ ਸੱਤ ਹਜ਼ਾਰ ਰੁਪਈਆ ਇਹਦਾ, ਅਸੀਂ ਪੈਂਤੀ ਸੌ ਰੁਪਏ 'ਚ ਦੇ ਦੇਣਾ ਤੁਹਾਨੂੰ।
ਦੇਖੋ ਜੀ ਭੈਣ ਭਰਾ, ਕਿਸੇ ਨੇ ਦਾਜਵਰੀ ਦਾ ਕੱਪੜਾ ਬਣਾਉਣਾ, ਚਾਹੇ ਤੁਸੀਂ ਨਵਾਂ ਕੰਮ ਕਰਨਾ, ਇਹ ਸਰਦੀਆਂ ਵਾਲੇ ਕੱਪੜੇ ਐ ਨੈਚੁਰਲ ਕਰੇਪਾਂ ਵਾਲੇ, ਜੋ ਅਸੀਂ ਅੱਧ ਮੁੱਲ ਦੇ ਵਿੱਚ ਦੇ ਰਹੇ ਹਾਂ। ਇਹੀ ਸੀਜ਼ਨ 'ਚ ਪੰਦਰਾਂ ਪੰਦਰਾਂ ਵੀਹ ਵੀਹ ਹਜ਼ਾਰ ਦੇ ਸੂਟ ਵਿਕਣੇ ਆ, ਜੋ ਅਸੀਂ ਕੋਈ ਪੰਜ ਹਜ਼ਾਰ, ਛੇ ਹਜ਼ਾਰ, ਤਿੰਨ ਹਜ਼ਾਰ, ਚਾਰ ਹਜ਼ਾਰ, ਦੋ ਹਜ਼ਾਰ 'ਚ ਦੇ ਰਹੇ ਹਾਂ।
ਪਰ ਬੇਨਤੀ ਇਹ ਆ, ਮਿਲਣਾ ਕੱਪੜਾ ਚਾਰ ਦਿਨ ਆ ਤੁਹਾਨੂੰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਮਤਲਬ ਨੌ ਜੂਨ ਤੱਕ ਵੱਡੀ ਸੇਲ ਆ, ਜਿੱਥੇ ਤੁਹਾਡੇ ਫਾਇਦੇ ਹੋ ਜਾਣੇ ਆ। ਤੁਸੀਂ ਕੁੜਤੇ ਪਜਾਮੇ ਲੈਣੇ ਆ, ਕੋਟ ਪੈਂਟ, ਸ਼ੇਰਵਾਨੀ, ਬਲੇਜ਼ਰ, ਬਾਸਕਟਾਂ, ਪੱਗਾਂ ਲੈਣੀਆਂ, ਮਤਲਬ ਸਾਰੀ ਵੈਰਾਈਟੀ ਇੱਕੋ ਹੀ ਛੱਤ ਤੇ ਤੁਹਾਨੂੰ ਉਹ ਦੇ ਦੇਣੀ ਆ। ਚਾਰ ਦਿਨ ਤੁਹਾਡੇ ਲਈ ਬਹੁਤ ਵੱਡਾ ਫਾਇਦਾ। Matu Shree Dastar, ਬਾਘਾ ਪੁਰਾਣਾ, ਮੋਗਾ ਰੋਡ ਤੇ ਆਉਣਾ। ਨੰਬਰ ਸਕਰੀਨ ਤੇ ਆ, ਜੇ ਕੋਈ ਜਾਣ ਕੇ ਲੈਣੀ ਤਾਂ ਤੁਸੀਂ ਫੋਨ ਕਰ ਸਕਦੇ ਆ। ਕੈਮਰਾਮੈਨ ਸੁਖਨੰਦਨ ਦੇ ਨਾਲ ਹਰਦੀਪ ਸਿੰਘ ਤੱਗੜ, Saanjh Tv, ਬਾਘਾ ਪੁਰਾਣਾ।